ਅੱਜ ਅਸੀਂ ਪਹੁੰਚੇ ਹਾਂ ਜੀ ਪਠਾਨਕੋਟ ਦੇ ਮਾਤਾ ਆਸ਼ਾ ਪੁਰਨੀ ਮੰਦਿਰ। ਸੋ ਮਾਤਾ ਆਸ਼ਾ ਪੁਰਨੀ ਮੰਦਿਰ ਜਿਹੜਾ ਇਤਿਹਾਸਿਕ ਮੰਦਿਰ ਹੈ ਪਠਾਨਕੋਟ ਦਾ। ਸੋ ਪਹਿਲੇ ਮੈਂ ਥੋੜ੍ਹਾ ਐਡਰੈਸ ਮੈਂਸ਼ਨ ਕਰ ਦੇਣਾ ਜੀ। ਪਠਾਨਕੋਟ ਦੇ ਗਾਂਧੀ ਚੌਂਕ ਤੋਂ ਇਹ ਜਿਹੜਾ ਰਸਤਾ ਨਾ ਜੀ ਅੰਦਰ ਅੰਦਰੂਨੀ ਬਾਜ਼ਾਰ ਨੂੰ ਜਾਂਦਾ ਜੀ। ਅੰਦਰੂਨੀ ਬਾਜ਼ਾਰ ਨੂੰ ਸਰਾਫਾ ਬਾਜ਼ਾਰ ਹੈ ਜੀ, ਸੁਨਿਆਰਿਆਂ ਦਾ ਬਾਜ਼ਾਰ ਜਿਹੜਾ ਵਾ, ਉਸ ਬਾਜ਼ਾਰ ਵਿੱਚ ਮਾਤਾ ਰਾਣੀ ਦਾ ਇਹ ਦੁਆਰਾ ਵਾ ਜੀ। ਸੁੰਦਰ ਮੰਦਿਰ ਆ, ਸੁੰਦਰ ਭਵਨ ਆ ਮਾਤਾ ਦਾ ਜੀ। ਸੋ ਇੱਥੇ ਮੁਰਾਦਾਂ ਪੂਰੀਆਂ ਹੁੰਦੀਆਂ ਜੀ, ਖਾਲੀ ਹੱਥ ਸ਼ਰਧਾਲੂ ਆਉਂਦੇ ਨੇ ਔਰ ਝੋਲੀਆਂ ਭਰ ਭਰ ਕੇ ਸ਼ਰਧਾਲੂ ਇੱਥੇ ਜਾਂਦੇ ਨੇ ਜੀ। ਸੋ ਮਾਤਾ ਰਾਣੀ ਦੀ ਕਿਰਪਾ ਜਿਹੜੀ ਹੈ ਹਮੇਸ਼ਾ ਸ਼ਰਧਾਲੂਆਂ ਤੇ ਬਣੀ ਰਹਿੰਦੀ ਹੈ ਜੀ। ਸੋ ਮੰਦਿਰ ਦੇ ਅੰਦਰ ਚੱਲਦੇ ਹਾਂ ਜੀ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ, ਮਾਤਾ ਰਾਣੀ ਦੇ ਤੁਹਾਡੇ ਦਰਸ਼ਨ ਵੀ ਕਰਾਉਂਦੇ ਹਾਂ। ਜਿਸ ਤਰ੍ਹਾਂ ਮੈਂ ਦੱਸਿਆ ਵੀ ਦੂਰ ਦੂਰ ਤੋਂ ਸ਼ਰਧਾਲੂ ਜਿਹੜੇ ਦਰਬਾਰ 'ਚ ਪਹੁੰਚਦੇ ਨੇ ਜੀ, ਖਾਲੀ ਹੱਥ ਹੁੰਦੇ ਨੇ ਔਰ ਝੋਲੀਆਂ ਭਰ ਕੇ ਜਾਂਦੇ ਨੇ। ਪਿੱਛੇ ਵੀ ਦਿਖਾਓ ਜੀ, ਮਹਾਵੀਰ ਬਜਰੰਗਬਲੀ ਜੀ ਦੀ ਸੁੰਦਰ ਮੂਰਤੀ ਆ। ਸੋ ਅਪਾਰ ਕਿਰਪਾ ਜਿਹੜੀ ਹੈ ਨਾ ਮਾਤਾ ਰਾਣੀ ਦੀ ਜਿਹੜੀ ਹੈ ਜੀ, ਸੰਗਤਾਂ ਤੇ ਹਮੇਸ਼ਾ ਬਣੀ ਰਹਿੰਦੀ ਹੈ ਜੀ। ਸੋ ਵੱਡੀ ਗਿਣਤੀ ਵਿੱਚ ਸ਼ਰਧਾਲੂ ਜਿਹੜੇ ਦਰਬਾਰ 'ਚ ਪਹੁੰਚਦੇ ਨੇ ਜੀ। ਸੋ ਪੂਰਾ ਇਤਿਹਾਸ ਜਿਹੜਾ ਮੰਦਿਰ ਦਾ ਜੀ, ਉਹ ਜਾਣਾਂਗੇ ਅੰਦਰ ਪੰਡਿਤ ਜੀ ਕੋਲੋਂ। ਸੋ ਪਹਿਲੇ ਤੁਹਾਨੂੰ ਮੰਦਿਰ ਦੇ ਅੰਦਰ ਲੈ ਕੇ ਚੱਲਦੇ ਹਾਂ ਜੀ। ਸੋ ਐਂਟਰੀ ਵਿੱਚ ਜਿਹੜਾ ਵਾ ਜੀ, ਰਾਧੇ ਕ੍ਰਿਸ਼ਨਾ ਦਾ ਦਰਬਾਰ ਹੈ ਜੀ, ਸੁੰਦਰ ਦਰਬਾਰ ਆ। ਸੋ ਮੇਨ ਜਿਹੜਾ ਮੰਦਿਰ ਦੇ ਬਾਹਰ ਜਿਹੜਾ ਸ਼ੇਰ ਦਾ, ਦੇਖੋ ਤੁਸੀਂ, ਦਿਖਾਓ ਤਸਵੀਰਾਂ ਭਾਜੀ। ਸੋ ਸ਼ੇਰ ਜਿਹੜੇ ਉਹ ਵੀ ਵਿਰਾਜਮਾਨ ਨੇ ਜੀ, ਉਹਨਾਂ ਦੇ ਸਾਹਮਣੇ ਬਿਲਕੁਲ ਜਿਹੜੇ ਮਹਾਵੀਰ ਬਜਰੰਗਬਲੀ ਆ। ਸੋ ਅੰਦਰ ਜਦੋਂ ਐਂਟਰ ਕਰਦੇ ਸੀ ਮੰਦਿਰ ਦੇ, ਤਾਂ ਰਾਧੇ ਕ੍ਰਿਸ਼ਨਾ ਦਾ ਸੁੰਦਰ ਦਵਾਰਾ ਵਾ ਜੀ। ਸੋ ਉਹਦੇ ਨਾਲ ਹੀ ਜਿਹੜਾ ਜੀ ਤੁਸੀਂ ਦੇਖੋ, ਇੱਥੇ ਇੱਕ ਪਿੱਪਲ ਦਾ ਬ੍ਰਿਕਸ਼ ਜਿਹੜਾ ਜੀ, ਇਤਿਹਾਸਿਕ ਬ੍ਰਿਕਸ਼, ਉਹ ਵੀ ਇੱਥੇ ਮੌਜੂਦ ਆ। ਸੋ ਇੱਥੇ ਇਤਿਹਾਸ ਜਿਹੜਾ ਮੰਦਿਰ ਦਾ, ਉਹ ਵੀ ਜਿਹੜਾ ਵਾ ਜੀ ਦਰਸਾਇਆ ਗਿਆ ਵਾ। ਸੋ ਥੋੜ੍ਹਾ ਸੈਂਟਰ ਜਾਓ ਭਾਜੀ, ਉਹ ਦਿਖਾਓ ਦਰਸ਼ਨ। ਸੋ ਇਤਿਹਾਸ ਜਿਹੜਾ ਮੰਦਿਰ ਦਾ ਵਾ ਜੀ, ਉਹ ਵੀ ਦਰਸਾਇਆ ਗਿਆ ਵਾ। ਸੋ ਮੰਦਿਰ ਦੇ ਅੰਦਰ ਚੱਲਦੇ ਹਾਂ ਜੀ ਔਰ ਇੱਕ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰਾਂਗੇ। ਪਹਿਲੇ ਪਰਿਕਰਮਾ ਕਰਦੇ ਹਾਂ ਆਪਾਂ ਮੰਦਿਰ ਦੀ ਜੀ, ਉਸ ਤੋਂ ਬਾਅਦ ਅੰਦਰ ਚੱਲਦੇ ਹਾਂ ਤੁਹਾਨੂੰ ਲੈ ਕੇ ਜੀ। ਸੋ ਸ਼੍ਰੀ ਰਾਮ ਦਰਬਾਰ ਜੀ, ਦੇਖੋ ਇਹ ਸ਼੍ਰੀ ਰਾਮ ਦਰਬਾਰ ਆ ਜੀ, ਬਹੁਤ ਹੀ ਪਿਆਰਾ ਦਰਬਾਰ ਵਾ। ਔਰ ਇਹਦੇ ਨਾਲ ਹੀ ਅਸੀਂ ਅੱਗੇ ਚੱਲਾਂਗੇ, ਮੰਦਿਰ ਦੀ ਨਾਲ ਨਾਲ ਪਰਿਕਰਮਾ ਕਰਾਂਗੇ ਜੀ ਔਰ ਮਾਤਾ ਰਾਣੀ ਦੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਜੀ। ਸੁੰਦਰ ਮੂਰਤੀਆਂ ਜਿਹੜੀਆਂ ਇੱਥੇ ਸਥਾਪਿਤ ਨੇ ਜੀ। ਸੋ ਧਿਆਨ ਆਇਓ, ਜਗ੍ਹਾ ਥੋੜ੍ਹੀ ਜਿਹੀ ਟਾਈਟ ਵਾ, ਪਰ ਸ਼ਾਂਤੀ ਬੜੀ ਮਨ ਨੂੰ ਮਿਲਦੀ ਹੈ ਜੀ, ਮਨ ਨੂੰ ਸ਼ਾਂਤੀ ਬੜੀ ਮਿਲਦੀ ਆ। ਕਾਲੀ ਮਾਤਾ ਦੀ ਮੂਰਤੀ ਸੁੰਦਰ ਹੈ ਜੀ। ਔਰ ਇਹ ਮੈਂ ਇਸ ਤਰ੍ਹਾਂ ਤੁਹਾਨੂੰ ਦੱਸ ਰਿਹਾ ਵੀ ਸਰਾਫਾ ਬਾਜ਼ਾਰ, ਸਰਾਫਾ ਬਾਜ਼ਾਰ ਹੈ ਜੀ, ਜਿੱਥੇ ਇਹ ਮੰਦਿਰ ਸਥਿਤ ਵਾ ਮਾਤਾ ਆਸ਼ਾ ਪੁਰਨੀ ਦਾ। ਸੋ ਸ਼ਿਵ ਭਗਵਾਨ ਦਾ ਜਿਹੜਾ ਜੀ ਪਰਿਵਾਰ ਆ, ਉਹਨਾਂ ਦੀ ਮੂਰਤੀ ਵੀ ਇੱਥੇ ਸਥਾਪਿਤ ਆ ਜੀ। ਸੋ ਇੱਕ ਅਲੱਗ ਫੀਲਿੰਗ ਜਿਹੜੀ ਹੈ ਨਾ ਜੀ, ਉਹ ਇੱਥੇ ਆ ਕੇ ਹੁੰਦੀ ਹੈ ਜੀ, ਇੱਕ ਅਲੱਗ ਫੀਲਿੰਗ। ਤੁਸੀਂ ਯਕੀਨ ਮੰਨਿਓ, ਤੁਸੀਂ ਇਸ ਦਰਬਾਰੇ ਤੇ ਆਓਗੇ ਤਾਂ ਤੁਹਾਨੂੰ ਪਤਾ ਲੱਗੇਗਾ ਜੀ। ਸੋ ਤੁਸੀਂ ਜੇ ਇੱਥੇ ਮੰਦਿਰ 'ਚ ਜਦੋਂ ਦਰਸ਼ਨ ਕਰਨ ਮਾਤਾ ਜੀ ਦੇ ਆਉਣਾ ਵਾ, ਤਾਂ ਤੁਸੀਂ ਸਭ ਤੋਂ ਪਹਿਲਾਂ ਜਿਹੜਾ ਵਾ ਜੀ ਪਠਾਨਕੋਟ ਦੇ ਗਾਂਧੀ ਚੌਂਕ ਪਹੁੰਚਣਾ ਵਾ। ਗਾਂਧੀ ਚੌਂਕ ਤੋਂ ਤੁਸੀਂ ਅੰਦਰ ਨੂੰ ਟਰਨ ਲੈ ਕੇ ਮੇਨ ਬਾਜ਼ਾਰ ਵੀ ਇਹਨੂੰ ਕਿਹਾ ਜਾਂਦਾ ਜੀ ਔਰ ਸੁਨਿਆਰਿਆਂ ਦਾ ਬਾਜ਼ਾਰ ਵੀ ਕਿਹਾ ਜਾਂਦਾ ਜੀ। ਸੋ ਇਸ ਬਾਜ਼ਾਰ 'ਚ ਆ ਕੇ ਤੁਸੀਂ ਮਾਤਾ ਰਾਣੀ ਦੇ ਇਸ ਦਰਬਾਰੇ ਤੇ ਆ ਕੇ ਦਰਸ਼ਨ ਕਰ ਸਕਦੇ ਹੋ। ਸੋ ਅੰਦਰ ਚੱਲਦੇ ਹਾਂ ਜੀ, ਮਾਤਾ ਰਾਣੀ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਔਰ ਪੰਡਿਤ ਜੀ ਨਾਲ ਗੱਲਬਾਤ ਵੀ ਕਰਾਂਗੇ ਜੀ। ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਅੰਦਰ ਆ ਜਾਓ ਤੁਸੀਂ, ਉਹ ਤਸਵੀਰਾਂ ਜਿਹੜੀਆਂ ਵਾ ਸਾਂਝੀਆਂ ਕਰਦੇ ਹਾਂ ਜੀ, ਮਾਤਾ ਰਾਣੀ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜੀ। ਇਹ ਸੁੰਦਰ ਮੰਦਿਰ ਹੈ ਜੀ ਮਾਤਾ ਰਾਣੀ ਦਾ, ਮਾਤਾ ਆਸ਼ਾ ਪੁਰਨੀ ਜੀ ਦਾ।
ਸੋ ਇਹ ਸੁੰਦਰ ਦਵਾਰਾ ਜਿਹੜਾ ਮਾਤਾ ਰਾਣੀ ਦਾ ਜੀ, ਉਹਦੇ ਤੁਹਾਨੂੰ ਦਰਸ਼ਨ ਕਰਾ ਰਹੇ ਅਸੀਂ। ਸੋ ਇਸ ਮੰਦਿਰ ਵਿੱਚ ਲਗਾਤਾਰ ਜਿਹੜਾ ਸ਼ਰਧਾਲੂਆਂ ਦਾ ਜਿਹੜਾ ਜੀ ਜਮਾਵੜਾ ਰਹਿੰਦਾ ਵਾ, ਸ਼ਰਧਾਲੂ ਵੱਡੀ ਗਿਣਤੀ 'ਚ ਦਰਬਾਰ 'ਚ ਪਹੁੰਚਦੇ ਨੇ ਔਰ ਲਗਾਤਾਰ ਜਿਹੜੀ ਹੈ ਜੀ ਸੰਗਤ ਜਿਹੜੀ ਆ ਦੁਬਾਰੇ ਆਉਂਦੀ ਹੈ, ਮਾਤਾ ਰਾਣੀ ਦਾ ਆਸ਼ੀਰਵਾਦ ਪ੍ਰਾਪਤ ਕਰਦੀ ਆ। ਉਹ ਜਿਸ ਤਰ੍ਹਾਂ ਮੈਂ ਦੱਸਿਆ ਵੀ ਖਾਲੀ ਹੱਥ ਆਉਂਦੇ ਆ, ਝੋਲੀਆਂ ਭਰ ਭਰ ਕੇ ਇਸ ਮੰਦਿਰ ਤੋਂ ਲੈ ਕੇ ਜਾਂਦੇ ਆ ਜੀ। ਸੋ ਪੰਡਿਤ ਜੀ, ਇਸ ਮੰਦਿਰ ਦਾ ਇਤਿਹਾਸ ਕੀ ਹੈ ਜੀ, ਪਹਿਲੇ ਉਹ ਦੱਸੋ ਜੀ।
ਜੈਕਾਰਾ ਮਾਤਾ ਆਸ਼ਾ ਪੂਰਨੀ ਜੀ ਦਾ, ਬੋਲ ਸਾਂਚੇ ਦਰਬਾਰ ਕੀ ਜੈ। ਮੰਦਿਰ ਦਾ ਇਤਿਹਾਸ ਇਹ ਹੈ ਜੀ, ਅੱਜ ਤੋਂ 250 ਸਾਲ ਪਹਿਲਾਂ ਚੱਕੀ ਦਰਿਆ ਵਿੱਚ ਮੰਦਿਰ ਮਾਤਾ ਦੀ ਇਹ ਪੂਰੀ ਸ਼ਿਲਾ ਪਾਣੀ 'ਚ ਪਈ ਹੋਈ ਸੀ। ਕਿਸੇ ਨੂੰ ਪਤਾ ਨਹੀਂ ਸੀ ਕਿ ਕੀ ਹੈ ਕੀ ਨਹੀਂ। 250 ਸਾਲ ਪਹਿਲਾਂ ਇੱਥੇ ਜੱਲਾ ਭਗਤ ਜੀ ਸਨ, ਉਹਨਾਂ ਨੂੰ ਸੁਪਨਾ ਆਇਆ ਮਾਤਾ ਰਾਣੀ ਦਾ ਕਿ ਮੈਂ ਇਸ ਜਗ੍ਹਾ ਤੇ ਪਈ ਹਾਂ, ਮੈਨੂੰ ਇੱਥੋਂ ਆ ਕੇ ਪਾਣੀ 'ਚੋਂ ਕੱਢ ਕੇ ਲਿਆਓ। ਉਹ ਆਪਣੇ ਕੁਛ ਸਾਥੀਆਂ ਨਾਲ ਗਏ, ਉੱਥੋਂ ਮਾਤਾ ਦੀ ਸ਼ਿਲਾ ਕੱਢ ਕੇ ਲਿਆਂਦੀ। ਇੱਥੇ ਉਹਨਾਂ ਪਿੱਪਲ ਥੱਲੇ ਉਹਨਾਂ ਦੀ ਜਗ੍ਹਾ ਸੀ, ਇੱਥੇ ਉਹਨਾਂ ਪਿੱਪਲ ਥੱਲੇ ਮਾਤਾ ਦੇ ਇੱਥੇ ਬਿਰਾਜਮਾਨ ਕਰਤੀ ਸ਼ਿਲਾ ਮਾਤਾ ਦੀ। ਇਹ ਮਾਤਾ ਹਮੇਸ਼ਾ ਆਸ਼ਾਪੂਰਨੀ ਮਾਤਾ ਜੀ ਹੈ, ਇਹ ਮਹਿਸ਼ਾਸੁਰ ਮਰਦਨੀ ਜੀ ਹੈ, ਇਹ ਵਿਚਕਾਰ ਮਹਿਸ਼ਾਸੁਰ ਦੀ ਹੈ।
ਜੀ।
ਹਿੰਦੁਸਤਾਨ ਦੇ ਕਿਸੇ ਵੀ ਮੰਦਿਰ 'ਚ ਚੱਲ ਜਾਓ, ਤੁਹਾਨੂੰ ਮਹਿਸ਼ਾਸੁਰ ਦੀ ਮੂਰਤੀ ਮਾਤਾ ਦੇ ਨਾਲ ਨਹੀਂ ਮਿਲੇਗੀ। ਉਸ ਤਰ੍ਹਾਂ ਹੀ ਆ ਕੇ ਲੋਕੀ ਸੰਦੂਰ ਵਗੈਰਾ ਚੜ੍ਹਾਉਂਦੇ ਰਹੇ, ਮਾਤਾ ਦੇ ਚੜ੍ਹਾਉਂਦੇ ਰਹੇ, ਸਹੀ ਲੋਕਾਂ ਨੂੰ ਆਕਾਰ ਦਾ ਪਤਾ ਨਹੀਂ ਕੁਛ ਨੂੰ ਪਤਾ। ਸੰਨ 1934 ਵਿੱਚ ਸਾਡੇ ਪਿਤਾ ਜੀ ਪੰਡਿਤ ਬਦਰੀਨਾਥ ਜੀ ਨੇ ਬਹਿਣਾ ਸ਼ੁਰੂ ਕੀਤਾ। ਉਹਨਾਂ ਨੇ ਸੰਦੂਰ ਵਗੈਰਾ, ਫਿਰ ਬਾਅਦ 'ਚ ਇੱਕ ਦਿਨ ਸੰਦੂਰ ਸਾਫ਼ ਕਰਕੇ ਮਾਤਾ ਦਾ ਆਕਾਰ ਕੱਢਿਆ ਜੀ। ਤੇ ਮਾਤਾ ਦੇ ਦਰਸ਼ਨ ਕਰਾਏ। ਉਸ ਤੋਂ ਬਾਅਦ ਸਾਡੇ ਬਾਊ ਤਿਲਕ ਰਾਜ ਜੀ ਮਲਹੋਤਰਾ, ਹਰੀ ਚੰਦ ਜੀ ਬਜਾਜ, ਉਹਨਾਂ ਦੀ ਪੂਰੀ ਟੀਮ ਨੇ ਮੰਦਿਰ ਦੀ ਸੇਵਾ ਕਰਨੀ ਸ਼ੁਰੂ ਕੀਤੀ। ਮੰਦਿਰ ਬਿਲਕੁਲ ਖੋਖਲਾ ਹੀ ਬਣੇ ਦਾ ਸੀ। ਆਸਤਾ ਆਸਤਾ ਪੱਥਰ ਵੀ ਲੱਗਿਆ, ਸ਼ੀਸ਼ਾ ਲੱਗਿਆ, ਦਰਵਾਜ਼ੇ ਲੱਗੇ। ਮਾਤਾ ਰਾਣੀ ਕਿਰਪਾ ਨਾਲ ਜੋ ਜੋ ਉਹਨਾਂ ਮੰਦਿਰ ਫੇਮਸ ਹੁੰਦਾ ਗਿਆ ਪੂਰੀ ਤਰ੍ਹਾਂ ਗਿਆ। ਅੱਜ ਮੰਦਿਰ ਦਾ ਇਹ ਹਾਲ ਹੈ ਕਿ ਦੂਰੋਂ ਦੂਰੋਂ ਤੱਕ ਲੋਕੀ ਜਿਹੜੀ ਆਪਣੀ ਆਸ਼ਾ ਪੂਰੀ ਕਰਨ ਆਉਂਦੇ ਨੇ, ਝੋਲੀਆਂ ਭਰ ਕੇ ਲੈ ਕੇ ਜਾਂਦੇ ਨੇ ਮਾਤਾ ਨੇ। ਇਸ ਤਰ੍ਹਾਂ ਮੰਦਿਰ ਦੀ ਸੇਵਾ ਹੁਣ ਸਾਡੇ ਮੰਦਿਰ ਦੇ ਪ੍ਰਧਾਨ ਵਿਨੋਦ ਮਲਹੋਤਰਾ ਜੀ ਨੇ, ਜੀ। ਇਹ ਕਰ ਰਹੇ ਨੇ ਜੀ ਪੂਰੀ ਲਗਨ ਨਾਲ, ਔਰ ਕਾਫੀ ਸਾਲਾਂ ਤੋਂ ਲਗਨ ਨਾਲ ਪੂਰੀ ਸੇਵਾ ਕਰਦੇ ਕਰਦੇ ਨੇ। ਮਾਤਾ ਮੰਦਿਰ ਦਾ ਇਹਨਾਂ ਬਹੁਤ ਜ਼ਿਆਦਾ ਵਿਕਾਸ ਕੀਤਾ। ਬਹੁਤ ਸਾਰੀ ਕੁੜੀਆਂ ਦੇ, ਲੜਕੀਆਂ ਨੇ ਵਿਵਾਹ ਕੀਤੇ। ਸਾਲ 'ਚ ਇੱਕ ਜਾਗਰਣ ਹੁੰਦਾ, ਪੂਰਾ ਹਿੰਦੁਸਤਾਨ ਦੇ ਲੈਵਲ ਦਾ ਪੂਰਾ ਜਾਗਰਣ ਕੀਤਾ ਜਾਂਦਾ ਇੱਥੇ ਮੰਦਿਰ ਦੇ ਇੱਥੇ। ਹੋਰ ਇੱਥੇ ਸਮਾਜਿਕ ਕੰਮ, ਡਿਸਪੈਂਸਰੀਆਂ, ਸਾਰਾ ਕੰਮ ਇੱਥੇ ਮੰਦਿਰ ਦੇ ਥਰੂ ਕੀਤਾ ਜਾਂਦਾ ਪੂਰਾ।
ਮਤਲਬ ਇਤਿਹਾਸ ਤੇ ਬਹੁਤ ਜ਼ਿਆਦਾ ਡੂੰਘਾ ਮੈਂ ਦੇਖ ਰਿਹਾ ਭਾਜੀ।
ਇਤਿਹਾਸ ਤੇ 250 ਸਾਲ ਪਹਿਲਾਂ ਤੇ ਇਤਿਹਾਸ ਹੈ ਹੀ ਹੈ ਨਾ। ਉਸ ਤੋਂ ਪਹਿਲਾਂ ਕਿੰਨੇ ਸਾਲਾਂ ਤੱਕ ਮੂਰਤੀ ਪਾਣੀ ਵਿੱਚ ਪਈ ਰਹੀ ਹੈ, ਉਹਦਾ ਤੇ ਕੋਈ ਅੰਤ ਹੀ ਨਹੀਂ ਹੈ ਜੀ। ਮਾਤਾ ਰਾਣੀ ਦਾ ਕੋਈ ਅੰਤ ਹੀ ਨਹੀਂ ਹੈ ਕੋਈ ਇਸ ਗੱਲ ਦਾ।
ਮਤਲਬ ਵੀ ਡੂੰਘਾ ਇਤਿਹਾਸ ਅਸੀਂ ਕਹਿ ਸਕਦੇ ਹਾਂ। ਪ੍ਰਧਾਨ ਜੀ, ਇੱਕ ਚੀਜ਼ ਹੋਰ ਦੇਖੀ ਆ ਵੀ ਮੰਦਿਰ ਨੂੰ ਬਹੁਤ ਭਰਵਾਂ ਤੁਸੀਂ ਬਣਾਇਆ, ਬਹੁਤ ਸੁੰਦਰ ਮੰਦਿਰ ਬਣਾਇਆ ਵਾ ਜੀ, ਔਰ ਦੂਰ ਦੂਰ ਤੱਕ ਮੰਦਿਰ ਦੇ ਚਰਚੇ ਆ ਜੀ।
ਇਹ ਮਾਂ ਦੀ ਕਿਰਪਾ ਜੀ, ਸਾਡਾ ਇਹਦੇ 'ਚ ਕੋਈ ਹੱਥ ਨਹੀਂ ਹੈਗਾ।
ਵਾਹ ਜੀ ਵਾਹ।
ਸਾਡੇ ਭਾਈ ਸਾਹਿਬ ਸਨ 58 ਦੇ ਵਿੱਚ ਕਿਸੇ ਕੰਪਨੀ 'ਚ ਕੰਮ ਕਰਦੇ ਸੀ।
ਜੀ।
ਉਹ ਇੱਥੇ ਆਉਂਦੇ ਸੀ ਅਤੇ ਉਹ ਸਾਨੂੰ ਦੱਸਿਆ ਸੀ ਕਿ ਅਸੀਂ ਮੰਦਰ ਮੱਥਾ ਟੇਕਿਆ ਅਤੇ ਮੈਨੂੰ ਆਵਾਜ਼ ਆਈ ਕਿ ਭਗਤਾ, ਮੇਰਾ ਮੰਦਰ ਠੀਕ ਕਰਾ। ਉਹ ਕਹਿੰਦੇ, ਮੈਂ ਸੋਚਿਆ ਐਵੇਂ ਮੇਰੇ ਮਨ ਦਾ ਵਹਿਮ ਹੈ। ਦੋ ਚਾਰ ਵਾਰੀ ਇਸ ਤਰ੍ਹਾਂ ਹੀ ਹੋਇਆ, ਮਤਲਬ 15 ਦਿਨਾਂ ਬਾਅਦ ਟੂਰ 'ਤੇ ਆਉਂਦੇ, ਹਿਮਾਚਲ ਸੀ ਉਹਨਾਂ ਨੂੰ ਇਲਾਕਾ ਸਾਰਾ। ਉਹ ਬਰਸਾਤ ਦੇ ਦਿਨਾਂ ਦੇ ਵਿੱਚ ਕਿਤੇ ਬੱਸਾਂ ਫਸ ਗਈਆਂ, ਅੰਮ੍ਰਿਤਸਰ ਟਾਈਮ ਸਿਰ ਨਹੀਂ ਪਹੁੰਚ ਸਕੇ। ਉਹ ਜਿਹੜਾ ਮੈਨੇਜਰ ਸੀ ਕੰਪਨੀ ਦਾ, ਉਹਨੇ ਕਿਹਾ, ਯਾਰ, ਤੁਸੀਂ ਆਪਣੇ ਟੀਏ ਬਣਾਉਣ ਦੀ ਖਾਤਰ ਤੇ ਜਾਣ ਕੇ ਟਾਈਮ ਲਾ ਕੇ ਆਉਂਦੇ। ਕਹਿੰਦੇ, ਬਾਊ ਜੀ, ਮੈਂ ਟੀਏ ਨਹੀਂ ਬਣਾਇਆ, ਟ੍ਰੈਫਿਕ ਬੰਦ ਸੀ, ਜਾਮ ਸੀ, ਮੈਂ ਨਹੀਂ ਆਇਆ। ਇਹ ਕੰਮ ਕਰਨਾ ਤਾਂ ਕਰ, ਨਹੀਂ ਨੌਕਰੀ ਛੱਡ ਦੇ। ਕਹਿੰਦਾ ਕੋਈ ਮਾਈ ਦੀ ਐਸੀ ਲੀਲਾ ਹੋਈ, ਮੈਂ ਵੀ ਗੁੱਸੇ ਦੇ ਚਿੱਠੀ ਲਿਖੀ ਅਤੇ ਆ ਗਿਆ ਇੱਥੇ। ਇੱਥੇ ਆ ਕੇ ਉਹਨਾਂ ਨੇ ਆਪਣਾ ਚਾਹ ਦਾ ਵਪਾਰ ਕੀਤਾ।
ਅੱਛਾ ਜੀ।
ਸੰਨ 58 ਤੋਂ ਲੈ ਕੇ ਸਮਝੋ ਜਦੋਂ ਤੱਕ ਸੰਨ 90 92 ਤੱਕ ਉਹ ਮੰਦਰ ਦੀ ਸੇਵਾ ਕਰਦੇ ਰਹੇ। ਉਹਦੇ ਬਾਅਦ ਮਾਂ ਦਾ ਆਸ਼ੀਰਵਾਦ ਮਿਲਿਆ ਅਤੇ ਹੋਰ ਵੀ ਆਏ ਸੇਵਾਦਾਰ। ਫਿਰ ਸਾਨੂੰ ਵੀ ਮਤਲਬ 2005 8 ਦੇ ਵਿੱਚ ਸੇਵਾ ਦਾ ਮੌਕਾ ਮਿਲਿਆ। ਉਹਨਾਂ ਦੇ ਮਾਂ ਨੇ ਸਾਹ ਬਖਸ਼ੇ ਨੇ ਅਤੇ ਅਸੀਂ ਚਰਨਾਂ 'ਚ ਲੱਗੇ ਨੇ। ਬਸ ਉਹਦੀ ਲੀਲਾ ਹੀ ਹੈ। ਮੰਦਰ ਦੀ ਮਹੱਤਤਾ ਕਿੰਨੀ ਕੁ ਹੈ, ਇਹ ਅਸੀਂ ਨਹੀਂ ਦੱਸ ਸਕਦੇ। ਬੜੀ ਬੜੀ ਦੂਰੋਂ ਲੋਕੀ ਇੱਥੋਂ ਤੱਕ ਵੀ ਸਾਡੇ ਕੋਲ ਪਿੱਛੇ ਲੜਕੀ ਦਾ ਵਿਆਹ ਕੀਤਾ ਅਤੇ ਕੈਨੇਡਾ ਤੋਂ ਕਿਸੇ ਭਗਤ ਨੇ ਪੂਰਾ ਖਰਚਾ ਵਿਆਹ ਦਾ ਭੇਜਿਆ ਉਹਨਾਂ ਨੇ।
ਵਾਹ ਜੀ ਵਾਹ।
ਉਹ ਬੱਚਿਆਂ ਵਾਸਤੇ ਸੋਨੇ ਦੀਆਂ ਅੰਗੂਠੀਆਂ ਵੀ ਭੇਜੀਆਂ।
ਅੱਛਾ ਜੀ।
ਉਹ ਉਹਨਾਂ ਦੇ ਮਹਾਰਾਣੀ ਦਾ ਮਤਲਬ।
ਬਿਲਕੁਲ ਬਿਲਕੁਲ, ਉਹਨਾਂ ਦੀ ਕਿਰਪਾ ਹੋਈ ਹੈ ਤੇ ਮਾਤਾ ਰਾਣੀ।
ਬਹੁਤ ਬਹੁਤ ਕਿਰਪਾ ਜੀ ਸਾਡੇ ਮੰਦਰ ਤੇ।
ਕਿਰਪਾ ਦੇ ਨਾਲ
ਇਸ ਵਕਤ ਮੰਦਰ ਜਿਹੜਾ ਕੰਪਿਊਟਰ ਚਲਾ ਰਿਹਾ, ਬੱਚਿਆਂ ਨੂੰ ਟ੍ਰੇਨਿੰਗ ਦਿੰਦੇ ਹਾਂ।
ਅੱਛਾ ਜੀ।
ਡਿਸਪੈਂਸਰੀ ਖੋਲ੍ਹੀ ਦੀ ਹੈ। 56 ਲੜਕੀਆਂ ਦੀ ਸ਼ਾਦੀ ਕਰ ਬੈਠੇ ਹਾਂ।
ਵਾਹ ਜੀ ਵਾਹ।
ਮਗਰ ਸਾਡੀ ਇੱਕੋ ਸ਼ਰਤ ਹੁੰਦੀ ਕਿ ਅਸੀਂ ਵਿਆਹ ਦੇ ਵਿੱਚ ਸਿਰਫ ਲੜਕੀ ਨੂੰ ਘਰੋਂ ਨਾ ਲੈ ਕੇ ਆਉਣਾ, ਜੋ ਤਿਲ ਫੁੱਲ ਦਾਜ ਇੱਥੋਂ ਦੇਣਾ, ਵਿਆਹ ਦੀ ਰੋਟੀ, ਬਰਾਤ ਦੀ ਰੋਟੀ, ਚਾਹ ਪਾਣੀ। ਮਤਲਬ ਸਵੇਰੇ ਤੁਸੀਂ ਕੁੜੀ ਲੈ ਕੇ ਆ ਜਾਣੀ, ਸ਼ਾਮ ਨੂੰ ਡੋਲੀ 'ਚ ਪਾ ਕੇ ਅਸੀਂ ਧੀ ਬਣਾ ਕੇ ਉਹਨੂੰ ਭੇਜ ਦੇਣਾ।
ਵਾਹ ਜੀ ਵਾਹ।
ਕੋਈ ਤੁਹਾਡਾ ਨਿੱਕਾ ਪੈਸਾ ਵੀ ਖਰਚ ਨਹੀਂ ਹੋਣਾ।
ਬੜਾ ਵੱਡੇ ਘਰ ਆ ਭਾਜੀ ਇਹ ਜਿਹੜੇ ਹੋ ਰਹੇ ਆ।
ਅਸੀਂ ਕਿਸੇ ਦੀ ਮਦਦ ਨਹੀਂ ਕਰਦੇ ਵੀ ਆਮ ਆਵੇ ਕੋਈ ਮੇਰੇ ਘਰ ਵਿਆਹ ਕੁੜੀ ਦਾ ਦੇ ਦਿਓ ਅਤੇ ਨਹੀਂ, ਕਿਉਂਕਿ ਜਨਤਾ ਨੂੰ, ਮਾਂ ਦੇ ਭਗਤਾਂ ਨੂੰ ਪਤਾ ਨਹੀਂ ਲੱਗਦਾ ਅਸੀਂ ਅੰਦਰ ਵੜ ਕੇ ਕੀ ਕਰ ਗਏ ਹਾਂ। ਜਿਹੜਾ ਸਾਹਮਣੇ ਵਿਆਹ ਕਰਨੇ ਆ, ਉਹ ਜਨਤਾ ਦੇਖਦੀ ਹੈ।
ਅੱਛਾ। ਬਿਲਕੁਲ ਬਿਲਕੁਲ ਬਿਲਕੁਲ। ਅੱਛਾ, ਇੱਕ ਚੀਜ਼ ਹੋਰ ਹੈ ਭਾਜੀ, ਪਿੱਪਲ ਦਾ ਪੇੜ ਜਿਹੜਾ ਵੀ ਬਹੁਤ ਪੁਰਾਣਾ ਮੇਰੇ ਹਿਸਾਬ ਨਾਲ।
ਹਾਂਜੀ।
ਇਹਦਾ ਹੁਣ ਕੀ ਦੱਸ ਸਕਦੇ ਹਾਂ, 250 ਸਾਲ ਜਿਹੜਾ ਤੁਹਾਨੂੰ ਦੱਸਦੇ ਨਾ ਮੰਦਰ ਦਾ, ਇਹ ਅਸਾਂ ਛੋਟਾ ਜਿਹਾ ਅੰਦਾਜ਼ਾ ਲਾਇਆ ਵਾ।
ਹਾਂਜੀ। ਹਾਂ।
ਅਸੀਂ ਕਮੇਟੀ ਘਰੋਂ ਵੀ ਇਤਿਹਾਸ ਕਢਾਇਆ, ਉਹ ਵੀ ਨਹੀਂ ਮਿਲ ਸਕਿਆ ਸਾਨੂੰ ਕਿ ਮੰਦਰ ਕਿੰਨਾ ਪੁਰਾਣਾ।
ਨਹੀਂ ਮਿਲ
ਹੁਣ ਮੰਦਰ ਦੀ ਜੇ ਗੱਲ ਕਰੀਏ ਤਾਂ 58 ਤੋਂ ਲੈ ਕੇ ਅਤੇ 24 ਤੱਕ ਸਮਝੋ ਤੁਸੀਂ ਕਿ 68 69 ਸਾਲ ਦੇ ਸਾਨੂੰ ਵੀ ਦੇਖਦੇ ਹੋ ਗਏ ਨੇ।
ਬਿਲਕੁਲ ਬਿਲਕੁਲ ਬਿਲਕੁਲ।
ਅਤੇ ਮਾਈ ਦੀ ਲੀਲਾ ਹੀ ਹੈ, ਮਾਂ ਨੇ ਕਿਹੜੇ ਕੰਮ ਕਿਹਦੇ ਕੋਲੋਂ ਕਰਾਉਣੇ, ਇਹ ਮਾਂ ਹੀ ਜਾਣਦੀ ਹੈ।
ਬਾਕੀ ਮਾਤਾ ਦੀ ਸ਼ਿਲਾ ਕੋਈ ਬਣਾਈ ਨਹੀਂ ਗਈ ਸੀ, ਕੋਈ ਕਿਤੋਂ ਬਣਵਾ ਕੇ ਅਸੀਂ ਰਖਾਈ ਹੋਵੇ। ਇਹ ਪਤਾ ਨਹੀਂ ਕਿੰਨੇ ਸਾਲ ਪਾਣੀ 'ਚ ਪਈ ਰਹੀ ਆ, ਉੱਥੋਂ ਅਸੀਂ ਕੱਢ ਕੇ ਲਿਆਂਦੀ ਸੀ ਉੱਥੇ, ਉਦੋਂ ਨਹੀਂ ਉੱਥੇ ਸੀ ਮਾਤਾ ਜੀ ਕਿਤੇ।
ਹਾਂ। ਅੱਛਾ ਜੀ।
ਮੰਦਰ ਦੇ ਵਿੱਚ ਹੀ ਆਮ ਜਿਹੜਾ ਨਾ ਸਾਡੇ ਪੁਰਾਣੇ ਵਿਚਾਰਾਂ 'ਚ ਹੀ ਸਾਡੇ ਭਾਈ ਸਾਹਿਬ ਦੱਸਦੇ ਨੇ ਕਿ ਮੰਦਰ ਮੂਰਤੀ ਨਜ਼ਰ ਨਹੀਂ ਸੀ ਆਉਂਦੀ।
ਬਹੁਤ।
ਉਹ ਦੇਖਿਆ ਸੀ ਕਿ ਮੂਰਤੀ ਤੇ ਹੈ ਕੋਈ ਨਹੀਂ, ਇਹਦਾ ਪੱਥਰ ਜਿਹਾ ਹੀ ਪਿਆ ਦਾ। ਕਹਿੰਦੇ ਅਸੀਂ ਸੋਚਿਆ ਕਿ ਚਲੋ ਮਾੜੀ ਜਿਹੀ ਸਫਾਈ ਕਰਾ ਦਈਏ। ਉਹ ਸਫਾਈ ਜਿਹੜੇ ਕਰਾਉਣ ਲੱਗੇ, ਜਦੋਂ ਮੰਦਰ ਧੋਤਾ ਤੇ ਉਹ ਗੋਹੇ ਦੀ ਸਿਲਾ ਹੀ ਸਮਝੋ ਉੱਪਰ ਦੀ ਉੱਪਰ ਹੀ ਆ ਗਈ। ਅੱਛਾ ਜੀ। ਉਹ ਵਿੱਚੋਂ ਲਾਈਟ ਨਿਕਲੀ, ਕਹਿੰਦੇ ਮੈਂ ਘਬਰਾ ਗਿਆ ਕਿ ਲੈ ਲੋਕਾਂ ਨੇ ਕਹਿਣਾ ਚੰਗੀ ਸੇਵਾ ਕੀਤੀ, ਮੂਰਤੀ ਤੋੜ ਦਿੱਤੀ। ਉਹ ਸੰਨ 58-59 ਦਾ ਹੀ ਪਤਾ ਲੱਗਾ ਕਿ ਪਿੱਛੇ ਮਾਂ ਦੀ ਮੂਰਤੀਆਂ ਹੈਗੀਆਂ। ਪਹਿਲੇ ਲੋਕਾਂ ਨੇ ਸ਼ੁੱਧ ਕਰਨਾ ਸੀ, ਗੋਹਾ ਚੜ੍ਹਾ ਚੜ੍ਹਾ ਕੇ ਤੇ ਲੇਪ ਕਰਕੇ ਤੇ ਬੜਾ ਮੋਟਾ ਕਰ ਛੱਡਿਆ। ਤੇ ਬਸ ਸਮਝੋ ਇਹ ਜਦੋਂ ਦੇ ਲੱਗੇ ਦਾ ਭਰਾ, ਜੈ ਮਾਤਾ ਦੀ ਹੈ।
ਬਿਲਕੁਲ, ਬਿਲਕੁਲ।
ਹੁਣ ਮੈਂ ਤੇ ਸਾਰੇ ਭਗਤਾਂ ਅੱਗੇ ਇਹੀ ਬੇਨਤੀ ਕਰਨਾ, ਮੰਦਰ ਆਉਂਦੇ ਹੋ, ਸ਼ਰਧਾ ਭਾਵਨਾ ਨਾਲ ਆਓ, ਮਾਂ ਨੂੰ ਅਜ਼ਮਾਨ ਨਾਲ ਆਓ ਕਿ ਮਾਂ ਮੈਂ ਆਇਆ, ਮੇਰਾ ਕੰਮ ਹੋਏਗਾ ਤੇ ਮੈਂ 51 ਦਾ ਪ੍ਰਸ਼ਾਦ ਚੜ੍ਹਾਵਾਂਗਾ, 101 ਦਾ ਨਹੀਂ। ਮਾਂ ਮੈਂ ਆਇਆ, ਮੇਰਾ ਕੰਮ ਕਰ। ਜੇ ਘਰ ਅਸੀਂ ਆਪਣੀ ਮਾਂ ਕੋਲੋਂ ਜਿੱਦ ਕਰਕੇ ਵੀ ਕੰਮ ਕਰਾ ਲੈਂਦੇ ਹਾਂ ਤੇ ਇਹ ਵੀ ਮਾਂ ਹੀ ਹੈ, ਇਹ ਕੋਈ ਕੰਮ ਨਹੀਂ ਛੱਡਦੀ, ਸਾਰੇ ਆਸ਼ੀਰਵਾਦ ਦਿੰਦੀ ਹੈ, ਸਾਰੇ ਕੰਮ ਸਿਰੇ ਚੜ੍ਹਦੇ ਨੇ।
ਅੱਛਾ, ਮਾਤਾ ਆਸ਼ਾ ਪੂਰਨੀ ਕਿਉਂ ਕਿਹਾ ਜਾਂਦਾ ਭਾਜੀ?
ਮਾਤਾ ਆਸ਼ਾ ਪੂਰਨੀ ਤਾਂ ਕਹਿੰਦੇ ਹੈ ਤੇ ਮਾਤਾ ਆਸ਼ਾ ਪੂਰਨੀ ਦਾ ਮਹਿਸ਼ਾਸੁਰ ਮਰਦਿਨੀ ਦਾ ਕਾਲੀ ਮਾਤਾ ਰੂਪ ਹੀ ਹੈ। ਜੀ। ਪਰ ਮਾਤਾ ਆਸ਼ਾ ਪੂਰਨੀ ਦਾ ਨਾਮ ਤਾਂ ਫੇਮਸ ਹੈ ਕਿ ਮਾਤਾ ਦੇ ਇੱਥੇ ਕੋਈ ਵੀ ਫਰਿਆਦ ਲੈ ਕੇ ਆਏ, ਜਿਹੜੀ ਵੀ ਆਪਣੀ ਆਸ ਰੱਖੀ, ਮਾਤਾ ਨੇ ਪੂਰੀ ਆਸ ਕੀਤੀ ਹੈ। ਉਸੇ ਕਰਕੇ ਮਾਤਾ ਆਸ਼ਾ ਪੂਰਨੀ ਦਾ ਨਾਂ ਇਹਨਾਂ ਦਾ ਫੇਮਸ ਹੋਇਆ।
ਸੋ ਸ਼ੁਕਰੀਆ ਪੰਡਿਤ ਜੀ, ਧੰਨਵਾਦ ਜੀ, ਜੈ ਮਾਤਾ ਦੀ ਭਾਜੀ।
ਜੈ ਜੈ ਭਾਜੀ।
ਸੋ ਇਹ ਦੇਖੋ, ਗੱਲਬਾਤ ਕਰ ਰਹੇ ਸੀ ਜੀ, ਅਪਾਰ ਕਿਰਪਾ ਜਿਹੜੀ ਹੈ ਮਾਤਾ ਰਾਣੀ ਦੀ ਜਿਹੜੀ ਸੰਗਤਾਂ ਤੇ ਰਹਿੰਦੀ ਹੈ ਜੀ, ਔਰ ਦੂਰ ਦੂਰ ਤੋਂ ਸ਼ਰਧਾਲੂ ਜਿਹੜੇ ਦਰਬਾਰ 'ਚ ਪਹੁੰਚਦੇ ਨੇ, ਨਤਮਸਤਕ ਹੁੰਦੇ ਨੇ ਔਰ ਆਪਣੀਆਂ ਝੋਲੀਆਂ ਭਰ ਕੇ ਜਾਂਦੇ ਨੇ ਜੀ। ਸੋ ਇੱਕ ਵਾਰੀ ਫਿਰ ਦਰਸ਼ਨ ਕਰਾਓ ਮਾਤਾ ਰਾਣੀ ਦੇ, ਕਿ ਅਸੀਂ ਤੁਹਾਨੂੰ ਘਰ ਬੈਠਿਆਂ ਨੂੰ ਜਿਹੜੇ ਜੀ ਦਰਸ਼ਨ ਕਰਾ ਰਹੇ ਹਾਂ। ਤੁਸੀਂ ਆਪਣੇ ਘਰਾਂ 'ਚ, ਕਿਉਂਕਿ ਜਿਹੜੇ ਲੋਕ ਨਹੀਂ ਆ ਸਕਦੇ, ਉਹ ਘਰ ਬਹਿ ਕੇ ਵੀ ਦਰਸ਼ਨ ਕਰ ਸਕਦੇ ਆ ਆਰਾਮ ਨਾਲ। ਸੋ ਪੰਡਿਤ ਜੀ, ਇੱਕ ਵਾਰੀ ਐਡਰੈਸ ਜਿਹੜਾ ਥੋੜ੍ਹਾ ਮੈਂਸ਼ਨ ਕਰ ਦਿਓ ਵੀ ਜਿਹੜੇ ਲੋਕ, ਜਿਹੜੀ ਸੰਗਤ ਦਰਬਾਰ ਜਾਣਾ ਚਾਹੇ ਤਾਂ ਕਿਸ ਤਰੀਕੇ ਨਾਲ ਆਏ ਪਠਾਨਕੋਟ।
ਹਾਂਜੀ, ਮੈਂ ਦੱਸਾਂ ਜੀ, ਪਠਾਨਕੋਟ ਆਣ ਕੇ ਰੇਲਵੇ ਸਟੇਸ਼ਨ ਤੋਂ ਆਣ ਕੇ ਤੁਸੀਂ ਮੇਨ ਬਾਜ਼ਾਰ 'ਚ ਆਣ ਕੇ ਮੈਂ ਆਸ਼ਾ ਪੂਰਨੀ ਮੰਦਿਰ ਪੁੱਛ ਲੈਣਾ ਕਿਸੇ ਨੂੰ ਵੀ। ਸਰਾਫਾਂ ਦਾ ਬਾਜ਼ਾਰ, ਅੰਦਰੂਨ ਬਾਜ਼ਾਰ, ਸਰਾਫਾ ਸੁਨਿਆਰਿਆਂ ਦਾ ਬਾਜ਼ਾਰ ਹੈ। ਉਸ ਮੰਦਿਰ ਦੇ ਅੰਦਰ ਜਾ ਕੇ ਮੰਦਿਰ ਬਣੇ ਦਾ, ਬਾਜ਼ਾਰ ਦੇ ਅੰਦਰ ਮੰਦਿਰ ਬਣੇ ਦਾ। ਉਹ ਬਹੁਤ ਹੀ ਪੁਰਾਣਾ ਮੰਦਿਰ ਹੈ। ਕਿਸੇ ਨੂੰ ਸ਼ਹਿਰ 'ਚ ਕਿਸੇ ਵੀ ਨੁੱਕਰ 'ਚ, ਕਿ ਪੰਜਾਬ, ਹਿੰਦੁਸਤਾਨ 'ਚ ਕਿਸੇ ਜਗ੍ਹਾ ਪੁੱਛੋਗੇ ਕਿ ਮੈਂ ਮੰਦਿਰ ਜਾਣਾ, ਤਾਂ ਹਰ ਕੋਈ ਦੱਸ ਦੇਗਾ ਤੁਹਾਨੂੰ ਕਿ ਪਠਾਨਕੋਟ ਇਸ ਜਗ੍ਹਾ ਮੰਦਿਰ ਤੁਹਾਡਾ ਹੈ, ਆਸ਼ਾ ਪੂਰਨੀ ਮੰਦਿਰ ਹੈ ਜੀ।
ਸੋ ਸਹੀ ਕਿਹਾ ਪੰਡਿਤ ਜੀ ਨੇ ਜੀ, ਪਠਾਨਕੋਟ 'ਚ ਤੁਸੀਂ ਕਿਤੇ ਵੀ ਨਾਂ ਲੈ ਲਿਓ, ਮਾਤਾ ਜੀ ਦਾ ਨਾਂ ਲੈ ਲਿਓ, ਤੁਹਾਨੂੰ ਲੋਕ ਜਿਹੜੇ ਆ ਜੀ ਇੱਥੋਂ ਪਹੁੰਚਾ ਕੇ ਜਾਣਗੇ ਜੀ। ਸੋ ਮਾਤਾ ਰਾਣੀ ਦੀ ਇੰਨੀ ਕਿਰਪਾ ਵਾ ਔਰ ਦੂਰ ਦੂਰ ਤੱਕ ਜਿਹੜੇ ਚਰਚੇ ਆ ਜੀ ਇਸ ਦਰਬਾਰ ਦੇ, ਦੂਰ ਦੂਰ ਤੱਕ ਲੋਕ ਜਿਹੜੇ ਜਾਣਦੇ ਨੇ ਇਸ ਮੰਦਿਰ ਵੱਲੋਂ। ਔਰ ਲਗਾਤਾਰ ਜਿਹੜਾ ਸੰਗਤਾਂ ਦਾ, ਸ਼ਰਧਾਲੂਆਂ ਦਾ ਤਾਂਤਾ ਜਿਹੜਾ ਇੱਥੇ ਲੱਗਾ ਰਹਿੰਦਾ ਦਰਬਾਰ 'ਚ ਜੀ, ਵੱਡੀ ਗਿਣਤੀ 'ਚ ਸ਼ਰਧਾਲੂ ਪਹੁੰਚਦੇ ਨੇ ਔਰ ਮਾਤਾ ਰਾਣੀ ਦਾ ਆਸ਼ੀਰਵਾਦ ਜਿਹੜਾ ਪ੍ਰਾਪਤ ਕਰਦੇ ਨੇ। ਸੋ ਅੱਜ ਸਾਡਾ ਮੇਨ ਮਕਸਦ ਇਹੀ ਸੀ ਕਿ ਤੁਹਾਨੂੰ ਜਿਹੜਾ ਵਾ ਜੀ, ਕਿਉਂਕਿ ਅਸੀਂ ਲਗਾਤਾਰ ਕੋਸ਼ਿਸ਼ ਕਰਦੇ ਹਾਂ, ਅਸੀਂ ਗੁਰਦਾਸਪੁਰ, ਪਠਾਨਕੋਟ ਜ਼ਿਲ੍ਹਿਆਂ ਦੇ ਜਿੰਨੇ ਵੀ ਇਤਿਹਾਸਕ ਸਥਾਨ ਆ ਜੀ, ਉਹਨਾਂ ਦੇ ਤੁਹਾਨੂੰ ਰੂਬਰੂ ਕਰਦੇ ਹਾਂ, ਦਰਸ਼ਨ ਕਰਾਉਂਦੇ ਹਾਂ। ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਥੋੜ੍ਹਾ ਇਸ ਸਾਈਡ ਤੋਂ ਆ ਕੇ ਤੇ ਇੱਕ ਵਾਰੀ ਸਾਹਮਣੇ ਦਰਸ਼ਨ ਕਰਾਓ। ਸੋ ਇਹ ਸਾਡੀ ਕੋਸ਼ਿਸ਼ ਜਿਹੜੀ ਲਗਾਤਾਰ ਜਾਰੀ ਰਹਿੰਦੀ ਹੈ ਜੀ। ਸੋ ਆਪਣੇ ਇਲਾਕੇ ਦੇ ਜਿੰਨੇ ਵੀ ਇਤਿਹਾਸਕ ਸਥਾਨ ਆ ਜੀ, ਉਹਨਾਂ ਦੇ ਤੁਹਾਨੂੰ ਦਰਸ਼ਨ ਕਰਾਈਦੇ ਆ। ਸੋ ਅੱਜ ਤੁਹਾਨੂੰ ਅਸੀਂ ਲੈ ਕੇ ਆਏ ਸੀ ਮਾਤਾ ਆਸ਼ਾ ਪੁਰਨੀ ਮੰਦਿਰ। ਸੋ ਮਾਤਾ ਆਸ਼ਾ ਪੁਰਨੀ ਮੰਦਿਰ ਜਿਹੜਾ ਜੀ, ਇਹ ਪਠਾਨਕੋਟ ਦੀ ਸ਼ਾਨ ਵਾ, ਆਨ ਵਾ, ਸ਼ਾਨ ਵਾ ਜੀ, ਕਿਉਂਕਿ ਅਪਾਰ ਕਿਰਪਾ ਜਿਹੜੀ ਆ ਸੰਗਤਾਂ ਤੇ ਹਮੇਸ਼ਾ ਮਾਤਾ ਰਾਣੀ ਦੀ ਬਣੀ ਰਹਿੰਦੀ ਹੈ ਜੀ। ਸੋ ਇਹ ਇੱਕ ਮੈਂ ਬੇਨਤੀ ਕਰਾਂਗਾ ਵੀ ਜਿਹੜੇ ਅਸੀਂ ਤੁਹਾਨੂੰ ਦਰਸ਼ਨ ਕਰਾਈਦੇ ਆ, ਜਿਹੜੀਆਂ ਤੁਹਾਨੂੰ ਅਸੀਂ ਧਾਰਮਿਕ ਸਥਾਨਾਂ ਦੇ ਲੈ ਕੇ ਜਾਈਦਾ ਵਾ, ਦਰਸ਼ਨ ਕਰਾਈਦੇ ਆ, ਉਹ ਸਾਡੀਆਂ ਵੀਡੀਓ ਜਿਹੜੀਆਂ ਹੁੰਦੀਆਂ, ਉਹ ਤੁਸੀਂ ਉਹਨਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਤਾਂ ਜੋ ਹਰੇਕ ਵਿਅਕਤੀ ਤੱਕ ਜਿਹੜੀ ਇਹ ਵੀਡੀਓ ਪਹੁੰਚ ਸਕੇ ਔਰ ਲੋਕ ਜਿਹੜੇ ਆ ਜੀ ਆਪਣੇ ਘਰ ਬਹਿ ਕੇ ਦਰਸ਼ਨ ਜਿਹੜੇ ਕਰ ਸਕਣ। ਸੋ ਪਠਾਨਕੋਟ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।